ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਇਆ ਜੀ ਸੰਤਰਿਆਂ ਦਾ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਜੂਸ, ਠੀਕ ਹੈ ਜੀ, ਜੋ ਆਪਾਂ ਬਿਨਾ ਮਸ਼ੀਨ ਤੋਂ, ਬਿਨਾ ਜੂਸਰ ਤੋਂ ਬਣਾਇਆ ਵਾ। ਤੇ ਤੁਹਾਡੇ ਨਾਲ ਪੂਰੀ ਰੈਸਪੀ ਜਿਹੜੀ ਸ਼ੇਅਰ ਕਰਾਂਗੇ ਆਪਾਂ ਕਿਸ ਤਰ੍ਹਾਂ ਬਣਾਇਆ ਵਾ, ਠੀਕ ਹੈ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ ਐਂਡ ਤੱਕ। ਜੇਕਰ ਚੈਨਲ ਤੇ ਨਵੇਂ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਜੀ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਜੂਸ ਬਣਾਉਣਾ। ਤੇ ਇੱਥੇ ਜੀ ਮੈਂ ਦੋ ਕਿੰਨੂ ਲੈ ਲਏ ਨੇ, ਕਿੰਨੂ ਕਹਿ ਸਕਦੇ ਹਾਂ ਜਾਂ ਸੰਤਰੇ ਕਹਿ ਸਕਦੇ ਹਾਂ ਆਪਾਂ। ਤੇ ਇਹ ਆਪਾਂ ਲੈ ਲਏ ਨੇ, ਦੋ ਲਏ ਨੇ ਮੈਂ, ਕਿਉਂਕਿ ਆਪਾਂ ਇੱਕ ਗਲਾਸ ਬਣਾਉਣਾ, ਇਸ ਲਈ ਮੈਂ ਦੋ ਕਿੰਨੂ ਲੈ ਲਏ ਨੇ ਇੱਥੇ। ਤੇ ਆਪਾਂ ਜੀ ਇਹਨਾਂ ਨੂੰ ਕੱਟ ਕਰ ਲਾਂਗੇ। ਆਪਾਂ ਇਹਨਾਂ ਨੂੰ ਇਸ ਤਰ੍ਹਾਂ ਸੈਂਟਰ ਦੇ ਵਿੱਚੋਂ ਕੱਟ ਕਰਨਾ ਵਾ, ਠੀਕ ਹੈ ਜੀ। ਦੇਖ ਸਕਦੇ ਹੋ ਜਿਸ ਤਰ੍ਹਾਂ ਮੈਂ ਕੀਤਾ ਵਾ। ਆਪਾਂ ਇਸ ਨੂੰ ਇਸ ਤਰ੍ਹਾਂ ਦੋ ਹਿੱਸਿਆਂ ਦੇ ਵਿੱਚ ਕੱਟ ਕਰ ਲਾਂਗੇ। ਇਹ ਵਾਲਾ ਜੂਸ ਜੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੇ ਝਟਪਟ ਬਣ ਜਾਂਦਾ। ਤੇ ਹੁਣ ਆਪਾਂ ਦੂਸਰੇ ਕਿੰਨੂ ਨੂੰ ਵੀ ਇਸੇ ਤਰ੍ਹਾਂ ਹੀ ਕੱਟ ਕਰ ਲਾਂਗੇ, ਠੀਕ ਹੈ ਜੀ। ਤੇ ਲਓ ਜੀ, ਆਪਾਂ ਦੂਸਰੇ ਕਿੰਨੂ ਨੂੰ ਵੀ ਕੱਟ ਕਰ ਲਿਆ। ਤੇ ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਸਾਈਡ ਤੇ ਰੱਖ ਦਿੰਨੇ ਹਾਂ। ਤੇ ਹੁਣ ਆਪਾਂ ਇੱਕ ਬਰਤਨ ਲੈ ਲਾਂਗੇ, ਬਾਉਲ, ਖੁੱਲ੍ਹਾ ਭਾਂਡਾ। ਤੇ ਹੁਣ ਆਪਾਂ ਲਵਾਂਗੇ ਜੀ ਇੱਕ ਗਲਾਸ। ਤੇ ਇਹ ਜੀ ਮੈਂ ਸਟੀਲ ਦਾ ਇੱਕ ਗਲਾਸ ਲੈ ਲਿਆ, ਦੇਖ ਸਕਦੇ ਤੁਸੀਂ, ਨਾਰਮਲ ਗਲਾਸ ਜਿਹੜੇ ਆਪਣੇ ਘਰਾਂ ਵਿੱਚ ਹੁੰਦੇ ਨੇ ਆਮ, ਉਹੀ ਲੈਣਾ ਜੀ ਆਪਾਂ, ਠੀਕ ਹੈ ਜੀ। ਤੇ ਹੁਣ ਜੀ ਆਪਾਂ ਲੈ ਲਾਂਗੇ ਜਿਹੜੇ ਕੱਟੇ ਹੋਏ ਸੰਤਰੇ ਆਪਾਂ ਲਏ ਸੀ ਨਾ ਕਿੰਨੂ, ਇਸ ਤਰ੍ਹਾਂ ਉੱਪਰ ਰੱਖਦੇ ਹੋਏ ਇਸ ਨੂੰ ਇਸ ਤਰ੍ਹਾਂ ਘੁਮਾਉਂਦੇ ਹੋਏ ਆਪਾਂ ਜੂਸ ਕੱਢਾਂਗੇ ਜੀ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਹਥੇਲੀ ਦੇ ਨਾਲ ਇਸ ਨੂੰ ਘੁਮਾਉਂਦੇ ਜਾਵਾਂਗੇ। ਬਸ ਆਪਾਂ ਇਸੇ ਤਰ੍ਹਾਂ ਹੀ ਕਰਨਾ ਵਾ, ਘੁਮਾਉਂਦੇ ਜਾਵਾਂਗੇ, ਠੀਕ ਹੈ। ਥੋੜ੍ਹਾ ਪ੍ਰੈਸ਼ਰ ਦੇ ਨਾਲ ਘੁਮਾਵਾਂਗੇ ਤਾਂ ਜੋ ਜਿਹੜਾ ਇਹਦਾ ਜੂਸ ਹੈ ਉਹ ਨਿਕਲ ਸਕੇ। ਦੇਖ ਸਕਦੇ ਹੋ ਤੁਸੀਂ ਮੈਂ ਕਿਸ ਤਰ੍ਹਾਂ ਘੁਮਾ ਰਹੀ ਹਾਂ, ਤੁਸੀਂ ਵੀ ਇਸੇ ਤਰ੍ਹਾਂ ਹੀ ਇਸ ਨੂੰ ਘੁਮਾਉਣਾ ਹੈ ਪ੍ਰੈਸ਼ਰ ਦੇ ਨਾਲ, ਠੀਕ ਹੈ ਜੀ। ਥੋੜ੍ਹਾ ਦਬਾ ਕੇ ਉੱਪਰੋਂ ਹਥੇਲੀ ਦੇ ਨਾਲ ਈਜ਼ੀਲੀ ਹੋ ਜਾਂਦਾ ਵਾ, ਆਰਾਮ ਦੇ ਨਾਲ, ਕੋਈ ਐਡਾ ਔਖਾ ਕੰਮ ਨਹੀਂ ਹੈਗਾ, ਠੀਕ ਹੈ ਜੀ। ਸਾਰਾ ਜੂਸ ਬਹੁਤ ਵਧੀਆ ਤਰੀਕੇ ਨਾਲ ਨਿਕਲ ਜਾਂਦਾ ਜੀ। ਤੇ ਲਓ ਜੀ, ਆਪਾਂ ਇਸ ਤਰ੍ਹਾਂ ਦੇਖ ਲਓ ਘੁਮਾਉਂਦੇ ਹੋਏ ਜੂਸ ਜਿਹੜਾ ਵਾ ਕੱਢ ਲਿਆ ਵਾ, ਦੇਖ ਸਕਦੇ ਤੁਸੀਂ ਆਪਾਂ ਸਾਰਾ ਜੂਸ ਕੱਢ ਲਿਆ ਵਾ ਇਹਦੇ ਵਿੱਚੋਂ। ਤੇ ਹੁਣ ਇਸੇ ਤਰ੍ਹਾਂ ਹੀ ਮੈਂ ਦੂਸਰੇ ਦਾ ਵੀ ਇਸੇ ਤਰ੍ਹਾਂ ਹੀ ਕੱਢ ਲਾਂਗੀ। ਇਹ ਆਪਾਂ ਦੂਸਰਾ ਪੀਸ ਲੈ ਲਿਆ ਵਾ, ਇਸ ਨੂੰ ਵੀ ਇਸ ਤਰ੍ਹਾਂ ਦਬਾ ਕੇ ਉੱਪਰ ਰੱਖ ਕੇ ਦਬਾਵਾਂਗੇ, ਫਿਰ ਇਸ ਤਰ੍ਹਾਂ ਇਸ ਨੂੰ ਘੁਮਾਉਂਦੇ ਜਾਵਾਂਗੇ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਜਿਹੜੇ ਬਾਕੀ ਦੇ ਬਚੇ ਹੋਏ ਸੰਤਰੇ ਨੇ ਉਹਨਾਂ ਦਾ ਵੀ ਇਸੇ ਤਰ੍ਹਾਂ ਹੀ ਜੂਸ ਕੱਢਾਂਗੇ, ਠੀਕ ਹੈ ਜੀ। ਬਹੁਤ ਵਧੀਆ ਜੂਸ ਬਣ ਕੇ ਤਿਆਰ ਹੁੰਦਾ ਹੈ ਬਿਨਾ ਮਸ਼ੀਨ ਤੋਂ, ਹੱਥ ਦੇ ਨਾਲ। ਜ਼ਰੂਰ ਟਰਾਈ ਕਰਕੇ ਦੇਖਿਓ। ਜੇਕਰ ਤੁਹਾਡੇ ਕੋਲ ਜੂਸਰ ਨਹੀਂ ਹੈਗਾ ਤਾਂ ਤੁਸੀਂ ਇਸ ਤਰ੍ਹਾਂ ਜੂਸ ਬਣਾ ਸਕਦੇ ਹੋ, ਠੀਕ ਹੈ ਜੀ।
ਤੇ ਲਓ ਜੀ, ਆਪਾਂ ਇਹਦਾ ਵੀ ਕੱਢ ਲਿਆ। ਇਸੇ ਤਰ੍ਹਾਂ ਹੀ ਆਪਾਂ ਜਿਹੜੇ ਬਾਕੀ ਦੇ ਸੰਤਰੇ ਜਿਹੜੇ ਨੇ ਰੱਖੇ ਨੇ ਕੱਟ ਕੇ ਦੋ ਪੀਸ, ਇਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਘੁਮਾਉਂਦੇ ਹੋਏ ਜੂਸ ਕੱਢ ਲਾਂਗੇ। ਤੇ ਲਓ ਜੀ, ਆਪਾਂ ਇੱਥੇ ਜੂਸ ਜਿਹੜਾ ਵਾ ਕੱਢ ਲਿਆ ਵਾ, ਦੇਖ ਸਕਦੇ ਹੋ ਤੁਸੀਂ ਦੋਨਾਂ ਸੰਤਰਿਆਂ ਦਾ। ਤੇ ਹੁਣ ਜੀ ਆਪਾਂ ਇਸ ਜੂਸ ਨੂੰ ਛਾਣ ਲਾਂਗੇ, ਠੀਕ ਹੈ ਜੀ, ਤਾਂ ਜੋ ਬੀਜ ਜਿਹੜੇ ਨੇ ਅਲੱਗ ਹੋ ਜਾਣ। ਤੇ ਇਹ ਜੀ ਆਪਾਂ ਛਾਣਨੀ ਲੈ ਲਈ ਹੈ ਤੇ ਬਾਊਲ ਲੈ ਲਿਆ ਦੂਸਰਾ, ਤੇ ਉਹਦੇ ਵਿੱਚ ਆਪਾਂ ਛਾਣ ਲਾਂਗੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਉੱਪਰ ਜਿਹੜਾ ਆਪਣਾ ਇਹ ਪਲਪ ਹੈ, ਇਸ ਨੂੰ ਵੀ ਇਸ ਤਰ੍ਹਾਂ ਹਿਲਾਉਂਦੇ ਹੋਏ ਛਾਣ ਲਾਂਗੇ ਚੰਗੀ ਤਰ੍ਹਾਂ। ਤੇ ਲਓ ਜੀ, ਆਪਣਾ ਜੂਸ ਜਿਹੜਾ ਵਾ ਛਾਣ ਲਿਆ ਆਪਾਂ। ਤੇ ਹੁਣ ਆਪਾਂ ਇਸ ਨੂੰ ਹੋਰ ਟੇਸਟੀ ਬਣਾਉਣ ਦੇ ਲਈ ਇਹਦੇ ਵਿੱਚ ਕਾਲਾ ਨਮਕ ਜਿਹੜਾ ਵਾ ਐਡ ਕਰਾਂਗੇ, ਠੀਕ ਹੈ ਜੀ। ਤੁਸੀਂ ਚੀਨੀ ਵੀ ਐਡ ਕਰ ਸਕਦੇ ਹੋ ਇਸ ਸਮੇਂ, ਮਿੱਠਾ ਅਗਰ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਪਰ ਮੈਂ ਬਿਨਾਂ ਜਿਹੜਾ ਵਾ ਮਿੱਠਾ ਐਡ ਕੀਤੇ ਹੋਏ ਇਸ ਨੂੰ ਸਰਵ ਕਰਾਂਗੀ, ਠੀਕ ਹੈ ਜੀ। ਤੇ ਲਓ ਜੀ, ਆਪਾਂ ਹੁਣ ਇਸ ਨੂੰ ਸਰਵ ਕਰਾਂਗੇ। ਤੇ ਇਹ ਜੀ ਮੈਂ ਗਲਾਸ ਦੇ ਵਿੱਚ ਇਸ ਨੂੰ ਪਾ ਦਿੱਤਾ। ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਕਲਰ ਆਇਆ ਵਾ, ਕਿੰਨਾ ਵਧੀਆ ਆਪਣਾ ਜੂਸ ਜਿਹੜਾ ਬਣ ਕੇ ਤਿਆਰ ਹੋਇਆ ਵਾ, ਠੀਕ ਹੈ ਜੀ। ਤੇ ਲਓ ਜੀ, ਜੂਸ ਜਿਹੜਾ ਆਪਣਾ ਪੀਣ ਦੇ ਲਈ ਤਿਆਰ ਵਾ। ਤੇ ਤੁਸੀਂ ਵੀ ਜ਼ਰੂਰ ਬਣਾਇਓ ਇਸ ਤਰੀਕੇ ਦੇ ਨਾਲ ਜੂਸ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਚੈਨਲ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ, ਬਾਏ ਬਾਏ।